ਇਸ ਵੇਲੇ ਦੀ ਵੱਡੀ ਖਬਰ ਆ, ਕੁਝ ਦਿਨਾਂ ਦੇ ਲਈ ਪੰਜਾਬ ਦੇ ਵਿੱਚ ਗਲੂਕੋਜ਼ ਆ ਜਿਹੜਾ ਉਹ ਬੈਨ ਰਹੇਗਾ, ਕਿਉਂਕਿ ਕੱਲ ਸੰਗਰੂਰ ਦੇ ਵਿੱਚ ਪੰਦਰਾਂ ਗਰਭਵਤੀ ਔਰਤਾਂ ਦੇ ਜਿਹੜਾ ਉਹ ਗਲੂਕੋਜ਼ ਚੜਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਜਿਹੜੀ ਅਲਰਜੀ ਦੀ ਸ਼ਿਕਾਇਤ ਆ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਉਹਨਾਂ ਦੀ ਜ਼ਿਆਦਾ ਤਬੀਅਤ ਖਰਾਬ ਹੋਣ ਤੇ ਜਿਹੜਾ ਡਾਕਟਰੀ ਟੀਮ ਦੇ ਵੱਲੋਂ ਪੂਰਾ ਮੁਆਇਨਾ ਕੀਤਾ ਗਿਆ। ਤਾਂ ਉਸੇ ਮੌਕੇ ਜਿਹੜੇ ਡਾਕਟਰ ਬਲਵੀਰ ਸਿੰਘ ਕੈਬਨਿਟ ਮੰਤਰੀ ਨੇ, ਉਹਨਾਂ ਦੇ ਵੱਲੋਂ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਤੁਰੰਤ ਐਕਸ਼ਨ ਦੇ ਮੋਡ ਦੇ ਵਿੱਚ ਆਏ ਡਾਕਟਰ ਬਲਵੀਰ ਸਿੰਘ। ਤਾਂ ਸਾਰੀ ਜਿੰਨੀ ਵੀ ਖੇਪ ਪੂਰੇ ਪੰਜਾਬ ਦੇ ਵਿੱਚ ਗਲੂਕੋਜ਼ ਦੀ ਪਹੁੰਚੀ ਆ, ਤਾਂ ਉਸ ਨੂੰ ਵਾਪਸ ਬੁਲਾ ਲਿਆ ਗਿਆ ਹੈ। ਕੁਝ ਦਿਨਾਂ ਦੇ ਲਈ ਹੁਣ ਪੰਜਾਬ ਦੇ ਵਿੱਚ ਜਿਹੜਾ ਗਲੂਕੋਜ਼ ਆ ਉਹ ਬੈਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਸੰਗਰੂਰ ਸਿਵਲ ਹਸਪਤਾਲ ਦੇ ਵਿੱਚ ਦਾਖਲ ਪੰਦਰਾਂ ਮਰੀਜ਼ਾਂ ਨੇ ਨਾੜੀ ਰਾਹੀਂ ਗਲੂਕੋਜ਼ ਦੇਣ ਤੋਂ ਬਾਅਦ ਹਲਕੇ ਮਾੜੇ ਪ੍ਰਭਾਵ ਦੀ ਸ਼ਿਕਾਇਤ ਆ ਜਿਹੜੀ ਉਹ ਕੀਤੀ ਸੀ, ਜਿਸ ਤੋਂ ਬਾਅਦ ਅਧਿਕਾਰੀਆਂ ਨੇ ਦਵਾਈ ਦੇ ਇੱਕ ਖਾਸ ਬੈਚ ਦਾ ਸਟਾਕ ਵਾਪਸ ਲੈ ਲਿਆ ਹੈ। ਸਿਹਤ ਵਿਭਾਗ ਦੇ ਪ੍ਰਮੁੱਖ ਸਕੱਤਰ ਜੀ ਕੁਮਾਰ ਰਾਹੁਲ ਨੇ ਕਿਹਾ ਕਿ ਜਣੇਪੇ ਅਤੇ ਬਾਲ ਵਾਰਡ ਦੇ ਵਿੱਚ ਚੌਦਾਂ ਮਰੀਜ਼ਾਂ ਨੂੰ ਦਾਖਲ ਕੀਤਾ ਗਿਆ ਸੀ, ਜਿਨ ਉਹਨਾਂ ਨੂੰ ਸਵੇਰੇ ਗਲੂਕੋਜ਼ ਦਿੱਤਾ ਗਿਆ ਤੇ ਮਰੀਜ਼ਾਂ ਨੇ ਅਲਰਜੀ ਦੀ ਸ਼ਿਕਾਇਤ ਕੀਤੀ। ਮੈਂ ਸਾਰੇ ਮਰੀਜ਼ਾਂ ਨੂੰ ਮਿਲਿਆ, ਉਹ ਠੀਕ ਹਨ। ਪੂਰੇ ਰਾਜ ਵਿੱਚ ਗਲੂਕੋਜ਼ ਦਾ ਸੰਚਾਰ ਬੰਦ ਕਰ ਦਿੱਤਾ ਗਿਆ ਹੈ। ਦਵਾਈ ਦੀ ਜਾਂਚ ਹੋਣ ਤੱਕ ਇਸ ਦੀ ਵਰਤੋਂ ਨਾ ਕਰਨ ਦੇ ਨਿਰਦੇਸ਼ ਦਿੱਤੇ ਗਏ ਹਨ। ਸਖਤ ਕਾਰਵਾਈ ਕੀਤੀ ਜਾਵੇਗੀ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਨੇ ਕਿਹਾ ਹੈ ਕਿ ਮਰੀਜ਼ਾਂ ਦੀ ਹਾਲਤ ਸਥਿਰ ਹੈ। ਸੰਗਰੂਰ ਵਿੱਚ ਅੱਜ ਗਲੂਕੋਜ਼ ਫੋਰ ਤਰਲ ਦੀ ਵਰਤੋਂ ਤੋਂ ਬਾਅਦ ਮਾੜੇ ਪ੍ਰਭਾਵ ਦੀ ਸ਼ਿਕਾਇਤ ਮਿਲੀ ਆ, ਤੁਰੰਤ ਕਾਰਵਾਈ ਕੀਤੀ ਗਈ ਹੈ। ਪੰਜਾਬ ਤੋਂ ਸਾਰਾ ਸਟਾਕ ਵਾਪਸ ਲੈ ਲਿਆ ਗਿਆ ਹੈ। ਡਾਕਟਰ ਬਲਵੀਰ ਸਿੰਘ ਨੇ ਐਕਸ ਤੇ ਪੋਸਟ ਦੇ ਵਿੱਚ ਕਿਹਾ ਕਿ ਨਮੂਨੇ ਨੇ ਜਿਹੜੇ ਤੁਰੰਤ ਜਾਂਚ ਲਈ ਭੇਜੇ ਭੇਜ ਦਿੱਤੇ ਗਏ ਨੇ ਤੇ ਜੇਕਰ ਕੋਈ ਲਾਪਰਵਾਹੀ ਪਾਈ ਗਈ ਤਾਂ ਸਖਤ ਕਾਰਵਾਈ ਕੀਤੀ ਜਾਵੇਗੀ। ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੀ ਵਿਧਾਇਕ ਨਰਿੰਦਰ ਕੌਰ ਭਰਾਜ ਨੇ ਵੀ ਮੌਕੇ ਤੇ ਜਿਹੜੇ ਪਹੁੰਚ ਕੇ ਪ੍ਰਭਾਵਿਤ ਮਰੀਜ਼ਾਂ ਦਾ ਹਾਲ ਚਾਲ ਜਾਣਿਆ, ਜਾਣਨ ਲਈ ਹਸਪਤਾਲ ਦਾ ਜਿਹੜਾ ਦੌਰਾ ਕੀਤਾ। ਜਣੇਪੇ ਤੋਂ ਬਾਅਦ ਔਰਤਾਂ ਮਰੀਜ਼ਾਂ ਨੂੰ ਦਿੱਤੇ ਜਾਣ ਵਾਲੇ ਫੋਰ ਤਰਲ ਪਦਾਰਥ ਦੇ ਕੁਝ ਮਾੜੇ ਪ੍ਰਭਾਵ ਦੀਆਂ ਰਿਪੋਰਟਾਂ ਮਿਲਣ ਤੋਂ ਬਾਅਦ ਸਿਵਲ ਹਸਪਤਾਲ ਪਹੁੰਚੇ ਨੇ ਵਿਧਾਇਕ ਨਰਿੰਦਰ ਕੌਰ ਭਰਾਜ। ਦੱਸ ਦਈਏ ਕਿ ਇਹ ਜਿਹੜਾ ਗਰਭਵਤੀ ਔਰਤਾਂ ਨੂੰ ਡਿਲੀਵਰੀ ਤੋਂ ਬਾਅਦ ਜਿਹੜਾ ਉਹ ਇਹ ਗਲੂਕੋਜ਼ ਦਿੱਤਾ ਗਿਆ ਸੀ, ਫੋਰ ਤਰਲ ਪਦਾਰਥ ਜਿਹੜਾ ਗਲੂਕੋਜ਼ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਉਹਨਾਂ ਸਾਰੀਆਂ ਔਰਤਾਂ ਨੂੰ ਜਿਹੜੀ ਅਲਰਜੀ ਦੀ ਸ਼ਿਕਾਇਤ ਹੋਈ ਆ, ਜਿਸ ਤੋਂ ਬਾਅਦ ਪੂਰੀ ਜਿਹੜਾ ਇਸ ਮਸਲੇ ਦੀ ਜਾਂਚ ਕੀਤੀ ਗਈ, ਜਿਸ ਤੋਂ ਬਾਅਦ ਹੁਣ ਪੂਰੇ ਪੰਜਾਬ ਦੇ ਵਿੱਚ ਜਦੋਂ ਤੱਕ ਜਿਹੜਾ ਇਸ ਦੀ ਰਿਪੋਰਟ ਨਹੀਂ ਆਉਂਦੀ, ਇਸ ਦੀ ਜਿਹੜੀ ਜਾਂਚ ਰਿਪੋਰਟ ਨਹੀਂ ਆਉਂਦੀ, ਉਦੋਂ ਤੱਕ ਜਿਹੜਾ ਪੂਰੇ ਪੰਜਾਬ ਦੇ ਵਿੱਚ ਉਹ ਗਲੂਕੋਜ਼ ਬੈਨ ਕਰ ਦਿੱਤਾ ਗਿਆ। ਕਿਸੇ ਵੀ ਮਰੀਜ਼ ਨੂੰ ਜਿਹੜਾ ਗਲੂਕੋਜ਼ ਨਾ ਲਾਉਣ ਦੇ ਜਿਹੜੇ ਨਿਰਦੇਸ਼ ਨੇ ਉਹ ਦਿੱਤੇ ਗਏ ਨੇ। ਦੱਸ ਦਈਏ ਕਿ ਇਹ ਇੱਕ ਕਹਿ ਦਈਏ ਕਿ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਹੁੰਦੀ ਹੈ ਉਹ ਔਰਤ, ਜਦੋਂ ਉਹ ਜਣੇਪੇ ਦੇ ਵਿੱਚ ਹੁੰਦੀ ਹੈ, ਬੱਚੇ ਨੂੰ ਜਨਮ ਦਿੰਦੀ ਹੈ, ਤਾਂ ਉਸ ਮੌਕੇ ਜਿਹੜੀ ਅਜਿਹੀ ਲਾਪਰਵਾਹੀ ਹੋਣੀ ਤਾਂ ਵੱਡਾ ਜਿਹੜਾ ਖਤਰਾ ਬਣ ਸਕਦਾ ਸੀ ਉਹਨਾਂ ਔਰਤਾਂ ਦੇ ਲਈ, ਉਹਨਾਂ ਬੱਚਿਆਂ ਦੇ ਲਈ ਜਿਨ੍ਹਾਂ ਨੂੰ ਉਹਨਾਂ ਨੇ ਦੁੱਧ ਪਿਆਉਣਾ ਹੈ। ਤਾਂ ਉਸ ਤੋਂ ਬਾਅਦ ਲਗਾਤਾਰ ਹੁਣ ਇਸ ਮਸਲੇ ਤੇ ਜਿਹੜੀ ਵਿਚਾਰ ਚਰਚਾ ਚੱਲ ਰਹੀ ਆ, ਤਾਂ ਡਾਕਟਰ ਬਲਵੀਰ ਸਿੰਘ ਨੇ ਪੂਰੇ ਪੰਜਾਬ ਦੇ ਵਿੱਚੋਂ ਜਿਹੜਾ ਇਸ ਗਲੂਕੋਜ਼ ਦਾ ਜਿਹੜਾ ਸਟਾਕ ਹੈ ਉਹ ਵਾਪਸ ਭੇਜਣ ਦੇ ਲਈ ਕਹਿ ਦਿੱਤਾ ਗਿਆ। ਕੰਪਨੀ ਨੂੰ ਵੀ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਨੇ ਕਿ ਜਿਹੜਾ ਗਲੂਕੋਜ਼ ਦਾ ਸਟਾਕ ਹੈ ਉਸ ਨੂੰ ਵਾਪਸ ਲਿਆ ਜਾਵੇ ਤੇ ਜਿੰਨਾ ਤੱਕ ਜਿਹੜੀ ਇਸ ਦੀ ਜਾਂਚ ਰਿਪੋਰਟ ਸਾਹਮਣੇ ਨਹੀਂ ਆਉਂਦੀ, ਉਹਨਾਂ ਤੱਕ ਕਿਸੇ ਵੀ ਮਰੀਜ਼ ਨੂੰ ਜਿਹੜਾ ਗਲੂਕੋਜ਼ ਆ ਉਹ ਨਾ ਲਾਇਆ ਜਾਵੇ। ਤਾਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਗਲੂਕੋਜ਼ ਆ ਉਹ ਬੈਨ ਕਰ ਦਿੱਤਾ ਗਿਆ ਹੈ ਜਦੋਂ ਤੱਕ ਇਸ ਦੀ ਜਾਂਚ ਰਿਪੋਰਟ ਸਾਹਮਣੇ ਨਹੀਂ ਆਵੇਗੀ। ਜੇਕਰ ਜਾਂਚ ਰਿਪੋਰਟ ਦੇ ਵਿੱਚ ਲਾਪਰਵਾਹੀ ਵਰਤੀ ਗਈ, ਜਾਂਚ ਰਿਪੋਰਟ ਦੇ ਵਿੱਚ ਲਾਪਰਵਾਹੀ ਪਾਈ ਗਈ ਕੰਪਨੀ, ਤਾਂ ਸਖਤ ਤੋਂ ਸਖਤ ਐਕਸ਼ਨ ਦੇ ਜਿਹੜੇ ਨਿਰਦੇਸ਼ ਨੇ ਉਹ ਡਾਕਟਰ ਬਲਬੀਰ ਸਿੰਘ ਕੈਬਨਿਟ ਮੰਤਰੀ ਪੰਜਾਬ ਦੇ ਵੱਲੋਂ ਦਿੱਤੇ ਗਏ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਅੱਜ ਸੰਗਰੂਰ ਦੇ ਵਿੱਚ ਕੁਝ ਪੰਦਰਾਂ ਪੇਸ਼ੈਂਟਸ ਨੂੰ ਜਿਹੜਾ ਹੈਗਾ ਉਹ ਆਈਵੀ ਫਲੂਇਡ, ਜਿਹਨੂੰ ਅਸੀਂ ਗਲੂਕੋਸ ਵੀ ਕਹਿੰਦੇ ਹਾਂ, ਨਾਰਮਲ ਸਲਾਈਨ ਨਾਲ ਰਿਐਕਸ਼ਨ ਹੋਇਆ ਸੀਗਾ, ਤੇ ਉਹ ਸਾਰੇ ਜਿਹੜੇ ਪੇਸ਼ੈਂਟਸ ਹੈ ਅਸੀਂ ਉਹ ਬੰਦ ਕਰਕੇ ਉਹਦੇ ਨਾਲ ਜਿਹੜੀ ਐਮਰਜੈਂਸੀ ਜਿਹੜੀ ਸਾਡੀ ਮੈਡੀਸਨ ਦੇ ਨਾਲ ਉਹ ਸਾਰੇ ਠੀਕ ਹੈਗੇ ਆ। ਉਹਨਾਂ ਨੂੰ ਕਿਸੇ ਨੂੰ ਕੋਈ ਇਸ ਵੇਲੇ ਕੋਈ ਦਿੱਕਤ ਨਹੀਂ ਹੈ। ਲੇਕਿਨ ਅਸੀਂ ਉਹ ਜਿਹੜੇ ਪਾਰਟਿਕੂਲਰ ਬੈਚ ਹੈਗੇ ਆ ਮੈਡੀਸਨ ਦੇ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਹੇ ਹਾਂ, ਉਹਨਾਂ ਦੀ ਟੈਸਟਿੰਗ ਕਰਵਾ ਰਹੇ ਹਾਂ, ਔਰ ਟੈਸਟਿੰਗ ਦੀ ਰਿਪੋਰਟ ਤੋਂ ਆਉਣ ਤੋਂ ਬਾਅਦ ਜੇ ਕਿਸੇ ਲੈਵਲ ਤੇ, ਜਿਹੜੇ ਵੀ ਲੈਵਲ ਤੇ ਕੋਈ ਲੈਪਸ ਹੋਏਗਾ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸੋ ਫਿਲਹਾਲ ਮੈਂ ਜਿਹੜੇ ਉਹ ਪਾਰਟਿਕੂਲਰ ਸਾਰੇ ਬੈਚ ਹੈਗੇ ਆ, ਉਹ ਸਾਰੇ ਪੰਜਾਬ ਚੋਂ ਵਿਡਰਾਅ ਕਰ ਰਿਹਾ ਔਰ ਉਹਦੀ ਜਿਹੜੀ ਇਨਫੋਰਮੇਸ਼ਨ ਹੈ ਮੈਂ ਪਬਲਿਕ ਡੋਮੇਨ ਤੇ ਪਾ ਰਿਹਾ ਵੀ ਕਿਹੜੀ ਮੈਡੀਸਨ ਹੈ, ਕਿਹੜੀ ਕੰਪਨੀ ਦੀ ਆ, ਤੇ ਉਹਦੀ ਜਿਹੜੀ ਅੱਗੇ ਪੂਰੀ ਉਹਦੀ ਮਤਲਬ ਜਾਂਚ ਕਰਕੇ, ਇਨਕੁਆਇਰੀ ਕਰਕੇ ਉਹਦੇ ਬਹੁਤ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ, ਤੇ ਕਿਸੇ ਵੀ ਕਿਸਮ ਦੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ ਜੀ। ਬਹੁਤ ਬਹੁਤ ਧੰਨਵਾਦ।